मुझे तो बहुत अच्छी लगी आफ्टर लॉन्ग टाइम। वैसे मैं मूवी लवर नहीं हूँ, बट ये मूवी देख के मुझे लगता है कि मैं सेकंड टाइम फिर से देखूंगी। इस टाइप की मूवी है, सेकंड वॉच करूंगी मैं इसे ज़रूर।
ਪੂਰੀ ਫੈਮਿਲੀ ਦੇ ਨਾਲ ਆਏ ਹੋ ਅੱਜ ਦੇਖਣ?
ਹਾਂਜੀ ਹਾਂਜੀ, ਪੂਰੀ ਫੈਮਿਲੀ ਨਾਲ ਆਏ ਆ ਸਾਰੀ, ਮਤਲਬ ਫੈਮਿਲੀ ਨਾਲ ਬੈਠ ਕੇ ਦੇਖਣ ਵਾਲੀ ਮੂਵੀ ਆ।
ये मेरा पर्सनली रिकमेंड होगा कि सारे लोग Punjabi Aa gye Oye ये मूवी ज़रूर देखें और इसमें अपना फन वन सब कर सकते हैं।
ਕਿੰਨੀ ਰੇਟਿੰਗ ਦੋਗੇ ਦਸ ਆਊਟ?
अगर इससे ज़्यादा होता तो माइट भी मैं टेन ऑन टेन से ऊपर देती।
ਔਰ ਬੱਚੋਂ ਕੀ acting ਕੈਸੀ ਲੱਗੀ ਹੈ?
<laughs> I will give it ten on ten.
ਵਧੀਆ ਲੱਗੀ ਮੂਵੀ? ਵਧੀਆ ਸੀਗੀ?
ਬੋਲੋ ਯੈਸ।
ਹਾਸੀ ਆਈ ਪੂਰੀ?
ਬੋਲੋ ਹਾਂਜੀ। ਪੰਜ ਚੋਂ ਕਿੰਨੇ ਪੰਜ ਮਾਰਕਸ ਦੋਗੇ? ਬੋਲੋ ਕਿ ਪੰਜ ਸਟਾਰ।
ਪੰਜ ਸਟਾਰ ਨੇ।
ਪੰਜਾਬੀ ਆ ਗਏ ਬਹੁਤ ਅੱਛੀ ਸੀ, ਬੱਚਿਆਂ ਨੇ ਵੀ ਇੰਜੋਏ ਕਰਿਆ, ਇਮੋਸ਼ਨਲ ਸੀ, ਐਕਸ਼ਨ ਸੀ, Singga ਭਾਈ ਦਾ ਵੀ ਬਹੁਤ ਅੱਛਾ ਰੋਲ ਸੀ, ਬਹੁਤ ਅੱਛਾ।
ਵਧੀਆ ਲੱਗੀ ਐਕਟਿੰਗ ਉਹਨਾਂ ਦੀ?
ਬਹੁਤ ਵਧੀਆ ਮੂਵੀ ਹੈ, ਮੈਨੂੰ ਬਹੁਤ ਵਧੀਆ ਲੱਗੀ। ਮੈਂ ਇੰਨੀ ਸਾਰੀ ਮੂਵੀਜ਼ ਦੇਖੀਆਂ ਅੱਜ ਤੱਕ, ਬਟ ਇਹ ਵਾਲੀ ਮੂਵੀ ਮੈਨੂੰ ਬਹੁਤ ਹੀ ਵਧੀਆ ਲੱਗੀ। ਇਮੋਸ਼ਨਲ ਹੈ, ਬੱਚਿਆਂ ਵਾਸਤੇ ਬਹੁਤ ਜ਼ਿਆਦਾ ਲਵ ਹੈ, ਬਹੁਤ ਪਿਆਰ ਸ਼ੋ ਹੋ ਰਿਹਾ। ਇਹੀ ਬੋਲਾਂਗੀ, ਸਾਰੇ ਆਓ ਆਪਣੀ ਫੈਮਿਲੀ ਨਾਲ ਔਰ ਮੂਵੀ ਦੇਖੋ ਔਰ ਇੰਜੋਏ ਕਰੋ।
ਉਹਨਾਂ ਦਾ ਰੋਲ ਵੀ ਬਹੁਤ ਅੱਛਾ ਸੀ, ਐਕਟਿੰਗ ਵੀ ਅੱਛੀ ਸੀ, ਮਜ਼ਾ ਆ ਗਿਆ ਜੀ ਪਿਕਚਰ ਦੇਖ।
ਦਸ ਦੇ ਵਿੱਚੋਂ ਕਿੰਨੇ ਪੁਆਇੰਟ ਦਵੋਗੇ?
ਦਸ ਚੋਂ ਦਸ ਹੀ ਦੇਵਾਂਗੇ।
ਮੈਂ ਆਪ ਖੁਦ ਰੋਣ ਲੱਗ ਗਿਆ ਤੇ ਰੋਂਦਾ ਰੋਂਦਾ ਹੀ ਹੱਸ ਪਿਆ। ਮਤਲਬ ਇਮੋਸ਼ਨਲ ਵੀ ਹੈ ਤੇ ਡਰਾਮਾ ਵੀ ਹੈ। ਹਾਂ, ਬਹੁਤ ਵਧੀਆ।
ਬੱਚਿਆਂ ਲਈ ਵੀ ਬਣਦੀ ਹੈ, ਜਿਨ੍ਹਾਂ ਨੇ ਡਾਇਰੈਕਟਰ ਹੈ ਉਹਨਾਂ ਨੇ ਵੀ ਬਹੁਤ ਵੱਡੀ ਮਿਹਨਤ ਕੀਤੀ ਹੈ ਕਿ ਬੱਚਿਆਂ ਤੋਂ ਐਕਟ ਕਰਾਉਣਾ ਬਹੁਤ ਔਖਾ ਹੈ ਤੇ ਉਹ ਜਿਹੜਾ ਚੈਲੰਜ ਹੈ ਉਹ ਉਹਨਾਂ ਨੇ ਕਬੂਲ ਕੀਤਾ ਤੇ ਵਧੀਆ ਕੀਤਾ ਸਾਰਿਆਂ ਨੇ।
ਔਖਾ ਹੈ। Punjabi Aa gye Oye ਮੂਵੀ ਦੇਖ ਕੇ ਆਏ ਹੋ, ਕਿਵੇਂ ਦੀ ਲੱਗੀ ਮੂਵੀ ਤੁਹਾਨੂੰ?
ਬਹੁਤ ਵਧੀਆ ਮੂਵੀ ਆ।
ਤੇ ਪੂਰੀ ਫੈਮਿਲੀ ਦੇ ਨਾਲ ਆਏ ਹੋ ਅੱਜ ਦੇਖਣ?
ਹਾਂਜੀ ਹਾਂਜੀ, ਪੂਰੀ ਫੈਮਿਲੀ ਨਾਲ ਆਏ ਆ ਸਾਰੀ, ਮਤਲਬ ਫੈਮਿਲੀ ਨਾਲ ਬੈਠ ਕੇ ਦੇਖਣ ਵਾਲੀ ਮੂਵੀ ਆ।
ਤੇ ਕਿਤੇ ਨਾ ਕਿਤੇ ਕਹਿ ਲਓ ਵੀ ਅਕਸਰ ਕਾਮੇਡੀ ਮੂਵੀਜ਼ ਆਉਂਦੀਆਂ ਨੇ, ਬਟ ਇਸ ਵਾਰ ਕਨਸੈਪਟ ਕਹਿ ਲਓ ਵੱਖਰਾ ਸੀਗਾ ਕੁਛ, ਹਨਾ?
ਹਾਂਜੀ, ਬਿਲਕੁਲ ਵੱਖਰਾ ਸੀ। ਦੱਸੋ ਕੀ ਹਮ
ਵਧੀਆ ਲੱਗੀ ਮੂਵੀ? ਵਧੀਆ ਸੀਗੀ?
ਬੋਲੋ ਯੈਸ।
ਹਾਸੀ ਆਈ ਪੂਰੀ?
ਬੋਲੋ ਹਾਂਜੀ। ਪੰਜ ਚੋਂ ਕਿੰਨੇ ਪੰਜ ਮਾਰਕਸ ਦੋਗੇ? ਬੋਲੋ ਕਿ ਪੰਜ ਸਟਾਰ।
ਪੰਜ ਸਟਾਰ ਨੇ। ਠੀਕ ਹੈ ਬਾਈ, ਮੂਵੀ ਦੇਖ ਕੇ ਆਏ ਹੋ ਪੰਜਾਬੀ ਆ ਗਏ ਓ, ਕਿਵੇਂ ਦੀ ਲੱਗੀ?
ਪੰਜਾਬੀ ਆ ਗਏ ਬਹੁਤ ਅੱਛੀ ਸੀ, ਬੱਚਿਆਂ ਨੇ ਵੀ ਇੰਜੋਏ ਕਰਿਆ, ਇਮੋਸ਼ਨਲ ਸੀ, ਐਕਸ਼ਨ ਸੀ, Singga ਭਾਈ ਦਾ ਵੀ ਬਹੁਤ ਅੱਛਾ ਰੋਲ ਸੀ, ਬਹੁਤ ਅੱਛਾ, ਬਹੁਤ ਅੱਛਾ।
ਵਧੀਆ ਲੱਗੀ ਐਕਟਿੰਗ ਉਹਨਾਂ ਦੀ? ਪੂਰੇ ਫੈਮਿਲੀ ਦੇ ਨਾਲ ਆਏ ਹੋ ਅੱਜ Film ਦੇਖਣ?
ਹਾਂਜੀ, ਬੱਚਿਆਂ ਦੇ ਨਾਲ ਆਇਆ ਜੀ, ਬਹੁਤ ਅੱਛੀ।
ਤੇ ਪ੍ਰਿੰਸ ਬਾਈ ਦੀ ਐਕਟਿੰਗ Film ਦੇ ਵਿੱਚ ਅਸੀਂ ਵੀ ਦੇਖਿਆ ਬਾਕਮਾਲ ਸੀ। ਅਕਸਰ ਅਜੀਬ ਜਿਹੇ ਰੋਲ ਦੇਖਣ ਨੂੰ ਮਿਲਦੇ ਨੇ ਐਕਸ਼ਨ ਵਾਲੇ, ਇਹਦੇ ਵਿੱਚ ਕਾਮੇਡੀ ਵੀ ਬਹੁਤ ਕੀਤੀ ਉਹਨਾਂ ਨੇ ਕਿਤੇ।
ਹਾਂ, ਬਹੁਤ ਅੱਛੀ, ਬਹੁਤ ਅੱਛੀ ਕਾਮੇਡੀ ਵੀ ਅੱਛੀ ਸੀ ਤੇ ਉਹਨਾਂ ਦਾ ਰੋਲ ਵੀ ਬਹੁਤ ਅੱਛਾ ਸੀ, ਐਕਟਿੰਗ ਵੀ ਅੱਛੀ ਸੀ, ਮਜ਼ਾ ਆ ਗਿਆ ਜੀ ਪਿਕਚਰ ਦੇਖ।
ਦਸ ਦੇ ਵਿੱਚੋਂ ਕਿੰਨੇ ਪੁਆਇੰਟ ਦਵੋਗੇ?
ਦਸ ਚੋਂ ਦਸ ਹੀ ਦੇਵਾਂਗੇ।
Film ਦੇਖ ਕੇ ਆਏ ਹੋ ਪੰਜਾਬੀ ਆ ਗਏ ਓ, ਕਿਵੇਂ ਦੀ ਲੱਗੀ?
ਬਹੁਤ ਵਧੀਆ ਮੂਵੀ ਹੈ, ਮੈਨੂੰ ਬਹੁਤ ਵਧੀਆ ਲੱਗੀ। ਮੈਂ ਇੰਨੀ ਸਾਰੀ ਮੂਵੀਜ਼ ਦੇਖੀਆਂ ਅੱਜ ਤੱਕ, ਬਟ ਇਹ ਵਾਲੀ ਮੂਵੀ ਮੈਨੂੰ ਬਹੁਤ ਹੀ ਵਧੀਆ ਲੱਗੀ। ਇਮੋਸ਼ਨਲ ਹੈ, ਬੱਚਿਆਂ ਵਾਸਤੇ ਬਹੁਤ ਜ਼ਿਆਦਾ ਲਵ ਹੈ, ਬਹੁਤ ਪਿਆਰ ਸ਼ੋ ਹੋ ਰਿਹਾ। ਇਹੀ ਬੋਲਾਂਗੀ, ਸਾਰੇ ਆਓ ਆਪਣੀ ਫੈਮਿਲੀ ਨਾਲ ਔਰ ਮੂਵੀ ਦੇਖੋ ਔਰ ਇੰਜੋਏ ਕਰੋ।
ਤੇ ਪ੍ਰਿੰਸ ਕੰਵਲ ਦੀ ਜੇ ਐਕਟਿੰਗ ਦੀ ਗੱਲ ਕੀਤੀ ਜਾਵੇ,
ਬਹੁਤ ਵਧੀਆ ਐਕਟਿੰਗ ਕੀਤੀ ਉਹਨਾਂ ਨੇ, ਸੱਚੀ ਬਹੁਤ ਹੀ ਵਧੀਆ ਐਕਟਿੰਗ ਕੀਤੀ ਹੈ। ਮਜ਼ਾ ਆ ਗਿਆ ਮੂਵੀ ਦੇਖਣ ਦਾ।
ਦਸ ਦੇ ਵਿੱਚੋਂ ਕਿੰਨੇ ਪੁਆਇੰਟ ਦਵੋਗੇ Film?
ਦਸ ਤੋਂ ਵੀਹ ਦੇਵਾਂਗੀ ਜੀ।
ਦਸ ਚੋਂ ਵੀਹ ਦਵੋਗੇ। ਤੇ ਇਮੋਸ਼ਨਲ ਕਿਤੇ ਨਾ ਕਿਤੇ ਸੀਨ ਵੀ ਬਹੁਤ ਜ਼ਿਆਦਾ ਸੀ, ਜਿੱਥੇ ਕਹਿ ਲਓ ਬੱਚਿਆਂ ਦੇ ਨਾਲ ਪਿਆਰ ਦੇ ਨਾਲ ਘੁਲ ਮਿਲ ਰਹੇ ਹੁੰਦੇ ਨੇ, ਪਰ ਇਮੋਸ਼ਨਲ ਸੀਨ ਵੀ ਕਾਫੀ ਜ਼ਿਆਦਾ ਸੀਗਾ, ਕਿਤੇ ਨਾ ਕਿਤੇ ਹਾਰਟ ਟੱਚਿੰਗ ਸੀਗਾ।
ਜੀ।
ਕੋਈ ਸੀਨ ਯਾਦ ਹੈ ਤੁਹਾਨੂੰ ਇਹੋ ਜਿਹਾ?
ਇਹੀ ਯਾਦ ਹੈ ਕਿ ਬੱਚੇ ਬਹੁਤ ਪਿਆਰ ਕਰਦੇ ਨੇ, ਜਦੋਂ ਉਹਨਾਂ ਨੂੰ ਬੋਲਿਆ ਕਿ ਬੂਆ ਕੋਲ ਜਾਣਾ ਹੈ ਕਿ ਕਚੌਰੀ ਕੋਲ ਜਾਣਾ ਹੈ, ਫਿਰ ਉਹ ਕਹਿੰਦੇ ਨਹੀਂ, ਅਸੀਂ ਕਚੌਰੀ ਕੋਲ ਹੀ ਜਾਣਾ ਹੈ। ਸੋ ਬਹੁਤ ਹੀ ਇਮੋਸ਼ਨਲੀ ਮੂਵੀ ਹੈ, ਬਹੁਤ ਹੀ ਵਧੀਆ ਲੱਗੀ ਮੈਨੂੰ।
ਕਚੋਰੀ ਦਾ ਉਹ ਨਾਮ ਦਿਲ 'ਚ ਬੈਠ ਗਿਆ ਕਹਿ ਲਓ।
ਦਿਲ 'ਚ ਬਹਿ ਗਿਆ, ਬਹੁਤ ਹੀ ਇੰਨਾ ਵਧੀਆ ਐਕਟਿੰਗ ਕਰੀ ਹੈ ਉਹਨਾਂ ਨੇ, ਬਹੁਤ ਹੀ ਵਧੀਆ ਹੈ ਮੂਵੀ।
ਉਹ ਪੰਜਾਬੀ ਆ ਗਏ ਓਏ ਕਿਵੇਂ ਦੀ ਲੱਗੀ?
ਅ, ਬਹੁਤ ਵਧੀਆ ਲੱਗੀ Punjabi movie. ਸਾਰੇ ਐਕਟਰਾਂ ਦਾ ਕੰਮ ਵੀ ਬਹੁਤ ਸੋਹਣਾ ਸੀਗਾ, ਜਿਹੜੇ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਉਹ ਵੀ ਬਹੁਤ ਵਧੀਆ ਸੀ। ਅ, ਮੈਂ ਆਪ ਖੁਦ ਰੋਣ ਲੱਗ ਗਿਆ ਤੇ ਰੋਂਦਾ ਰੋਂਦਾ ਹੀ ਹੱਸ ਪਿਆ। ਮਤਲਬ ਇਮੋਸ਼ਨਲ ਵੀ ਹੈ ਤੇ ਡਰਾਮਾ ਵੀ ਹੈ। ਹਾਂ, ਬਹੁਤ ਵਧੀਆ। ਤੁਸੀਂ ਆਪਣੀ ਫੈਮਿਲੀ ਦੇ ਨਾਲ ਦੇਖ ਸਕਦੇ ਹੋ ਮੂਵੀ। ਜਿਹੜੀ ਬੱਚਿਆਂ ਦੀ ਐਕਟਿੰਗ ਹੈ ਉਹ ਬਹੁਤ ਸੋਹਣੀ ਕੀਤੀ ਹੈ ਉਹਨਾਂ ਨੇ। ਬੱਚਿਆਂ ਤੋਂ ਐਕਟਿੰਗ ਕਰਾਉਣੀ ਬਹੁਤ ਔਖਾ ਕੰਮ ਹੈ, ਔਖਾ ਕੰਮ ਹੈ ਜੀ।
ਔਖੀ ਔਖਾ ਕੰਮ ਹੁੰਦਾ ਹੈ ਕਿ ਸੈੱਟ ਤੇ ਵੀ ਪੂਰਾ ਗਾਹ ਪੈਂਦਾ ਹੋਊਗਾ ਕਹਿ ਲਓ।
ਹਾਂਜੀ, ਬਿਲਕੁਲ ਬਿਲਕੁਲ। ਤੇ ਵਧੀਆ ਲੱਗਿਆ, ਬਹੁਤ ਵਧੀਆ। ਬੱਚਿਆਂ ਨੇ ਅ, ਆਪਣੀ ਤੋਤਲੀ ਆਵਾਜ਼ ਦੇ ਵਿੱਚ ਮੈਨੂੰ ਆਪਣਾ ਬਚਪਨ ਵੀ ਯਾਦ ਆ ਗਿਆ Film ਦੇ ਵਿੱਚ ਦੇਖ ਕੇ, ਬਹੁਤ ਵਧੀਆ ਲੱਗੀ।
ਤੇ ਬਾਈ ਸਿੰਗੇ ਦੀ ਐਕਟਿੰਗ ਕਿਵੇਂ ਲੱਗੀ? ਬਿਲਕੁਲ
ਅ, ਬਹੁਤ ਜ਼ਿਆਦਾ ਵਧੀਆ ਐਕਟਿੰਗ ਲੱਗੀ ਆ ਕਮਲਜੀਤ ਸਰ ਦੀ ਵੀ ਤੇ ਸਿੰਗੇ ਵੀਰੇ ਦੀ ਬਹੁਤ ਵਧੀਆ ਐਕਟਿੰਗ ਆ। ਸਾਰੀ ਮਤਲਬ ਟੀਮ ਨੇ ਐਕਟਿੰਗ ਬਹੁਤ ਵਧੀਆ ਕੀਤੀ ਹੈਗੀ।
ਦਸ ਵਿੱਚੋਂ ਕਿੰਨੀ ਰੇਟਿੰਗ ਦਵੋਗੇ?
ਟੈਨ ਹੀ ਹੈ ਜੀ ਆਪਣੇ ਤਾਂ। ਪੰਜਾਬੀ ਆ ਗਏ ਹੋਏ, ਸਾਰਿਆਂ ਨੂੰ ਬੇਨਤੀ ਹੈ ਵੀ ਜਰੂਰ Film ਨੂੰ ਦੇਖੋ, ਫੈਮਿਲੀ ਦੇ ਨਾਲ ਦੇਖੋ, ਬੱਚਿਆਂ ਨੂੰ ਲਿਆ ਕੇ ਦੇਖੋ, ਤਾਂ ਕਿ ਜਿਹੜੇ ਬੱਚੇ ਮਤਲਬ ਐਕਟਿੰਗ ਦੇ ਵਿੱਚ ਆਉਣਾ ਚਾਹੁੰਦੇ ਨੇ ਅੱਗੇ, ਉਹਨਾਂ ਦਾ ਵੀ ਕੀੜਾ ਹੋਰ ਜਾਗੇ।
ਵੀ ਆ ਗਏ ਹੋਏ ਕਿਵੇਂ ਲੱਗੀ?
ਬਹੁਤ ਵਧੀਆ Film, ਬਹੁਤ ਅੱਛੀ ਹੈ ਜੀ।
ਹਾਸੇ ਪੂਰੇ ਲੋਟਪੋਟ ਹੋਏ?
ਹਾਂਜੀ, ਹਾਸੇ ਵੀ ਆ, ਇਮੋਸ਼ਨ ਵੀ ਹੈਗਾ, ਸਭ ਕੁਛ ਹੈਗਾ ਜੀ, ਵਧੀਆ Film.
ਹੂੰ ਸਪੈਸ਼ਲੀ ਬੱਚਿਆਂ ਦੀ ਤਾਰੀਫ ਬਣਦੀ ਹੈ ਕਿਉਂਕਿ ਐਕਟਿੰਗ ਬਾਕਮਾਲ ਸੀਗੀ। ਤੁਹਾਨੂੰ ਕਿਵੇਂ ਦੀ ਲੱਗੀ?
ਬੱਚਿਆਂ ਲਈ ਵੀ ਬਣਦੀ ਹੈ, ਜਿਨ੍ਹਾਂ ਨੇ ਡਾਇਰੈਕਟਰ ਹੈ ਉਹਨਾਂ ਨੇ ਵੀ ਬਹੁਤ ਵੱਡੀ ਮਿਹਨਤ ਕੀਤੀ ਹੈ ਕਿ ਬੱਚਿਆਂ ਤੋਂ ਐਕਟ ਕਰਾਉਣਾ ਬਹੁਤ ਔਖਾ ਹੈ ਤੇ ਉਹ ਜਿਹੜਾ ਚੈਲੰਜ ਹੈ ਉਹ ਉਹਨਾਂ ਨੇ ਕਬੂਲ ਕੀਤਾ ਤੇ ਵਧੀਆ ਕੀਤਾ ਸਾਰਿਆਂ ਨੇ, ਬੱਚਿਆਂ ਨੇ ਵਧੀਆ ਕੰਮ ਕੀਤਾ।
ਔਖਾ ਹੈ। ਸਿੰਗੇ ਦੀ ਐਕਟਿੰਗ ਕਿਵੇਂ ਲੱਗੀ? ਐਨ ਪੂਰੇ ਵਿਲਨ ਦੇ ਰੋਲ ਦੇ ਵਿੱਚ ਸੀਗੇ।
ਸਿੰਗੇ ਬਾਈ ਦੀ ਵਿਲਨ ਦੇ ਵਿੱਚ ਵਧੀਆ ਸੀ ਤੇ ਉਹਨਾਂ ਦੀ Princekawaljeet ਉਹਨਾਂ ਦੀ ਆਲ ਓਵਰ ਉਹਨਾਂ ਦੀ ਬਹੁਤ ਵਧੀਆ ਸੀ, ਸਾਰੇ ਵਧੀਆ ਸੀ Film, ਕੁੱਲ ਮਿਲਾ ਕੇ ਤਿੰਨ ਬਟਾ ਤਿੰਨ ਹੈ ਜੀ।
ਅਹ ਕੋਈ ਸੀਨ ਹੋਵੇ ਜਿਹੜਾ ਹੁਣ ਵੀ ਯਾਦ ਹੋਵੇ ਪੂਰੀ Film ਦੇ ਵਿੱਚ ਇਮੋਸ਼ਨਲ ਕਰਦਾ ਹੋਵੇ?
ਨਹੀਂ, ਸਾਰੇ ਜਿਵੇਂ ਬੱਚਿਆਂ ਨੂੰ ਉਹ ਅ, ਜਦੋਂ ਐਂਡ ਦੇ ਵਿੱਚ ਉਹ ਐਂਡ ਤੋਂ ਪਹਿਲਾਂ ਉਹਨੂੰ ਇਹ ਮਾਰਦੇ ਆ ਤੇ ਉਸ ਵੇਲੇ ਉਹ ਬੱਚੇ ਜਿਹੜੇ ਆ, ਬੱਚਿਆਂ ਦਾ ਜਿਹੜਾ ਐਕਟ ਉਹ ਵਧੀਆ ਲੱਗਿਆ, ਉਹ ਭਾਵੁਕ ਸੀ।
ਦਸ ਵਿੱਚੋਂ ਕਿੰਨੇ ਪੁਆਇੰਟ ਦੋਗੇ?
ਦਸ ਚੋਂ ਦਸ ਜੀ। Thank you.
Punjabi Aa gye Oye ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਫੁੱਲ ਆਫ ਐਂਟਰਟੇਨਮੈਂਟ। ਮੈਨੂੰ ਲੱਗਦਾ ਜੇ ਕੋਈ ਡਿਪਰੈਸਡ ਹੋਏ ਤਾਂ ਉਹ ਇਹ ਮੂਵੀ ਜ਼ਰੂਰ ਦੇਖੇ ਐਂਡ ਮੈਂ ਸਭ ਨੂੰ ਇਹ ਸੁਜੈਸਟ ਕਰੂੰਗੀ ਕਿ ਸਾਰੇ ਜਣੇ ਆਪਣੀ ਫੈਮਿਲੀ ਐਂਡ ਫਰੈਂਡਸ ਨਾਲ ਜ਼ਰੂਰ ਇਹ ਮੂਵੀ ਦੇਖਣ ਆਓ।
ਤੇ ਅਹ, ਬੱਚਿਆਂ ਦੀ ਐਕਟਿੰਗ ਕਿਵੇਂ ਲੱਗੀ ਬੇਸਿਕਲੀ?
ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਲੱਗਦਾ ਕਿ ਪੂਰੀ ਟੀਮ ਦੀ ਬਹੁਤ ਮਿਹਨਤ ਲੱਗੀ ਹੈ, ਸਪੈਸ਼ਲੀ ਮੇਰੇ ਬ੍ਰਦਰ ਨੇ ਵੀ ਮੂਵੀ 'ਚ ਕੰਮ ਕੀਤਾ ਐਜ਼ ਏ ਡਾਇਰੈਕਸ਼ਨ ਟੀਮ 'ਚ। ਸੋ ਸਾਰੀ ਟੀਮ ਦੀ ਬਹੁਤ ਮਿਹਨਤ ਲੱਗੀ ਹੈ। ਮੈਂ ਸਭ ਨੂੰ ਕੰਗ੍ਰੈਚੁਲੇਟ ਕਰਦੀ ਹਾਂ ਮੂਵੀ ਲਈ। ਐਂਡ
ਕੋਈ ਸੀਨ ਜਿਹੜਾ ਹੁਣ ਵੀ ਇਮੋਸ਼ਨਲ ਕਰਦਾ ਹੋਵੇ ਦਿਲ ਦੇ ਵਿੱਚ?
ਜੀ, ਜਦੋਂ ਬੱਚੇ ਕਰਾਈ- ਰੋਂਦੇ ਆ, ਮਤਲਬ ਕਿ ਜਦੋਂ ਕਚੋਰੀ ਨੂੰ ਲੈ ਜਾਂਦੇ ਆ, ਹਨਾ, ਉਸ ਟਾਈਮ ਉਹ ਸੀਨ।
ਤੇ ਦਸ ਦੇ ਵਿੱਚੋਂ ਕਿੰਨੀ ਰੇਟਿੰਗ ਦਵੋਗੇ Punjabi ਆ ਗਏ?
Out of ten, out out of ten. Punjabi Aa gye Oye, thank you.
मुझे तो बहुत अच्छी लगी आफ्टर लॉन्ग टाइम। वैसे मैं मूवी लवर नहीं हूँ, बट ये मूवी देख के मुझे लगता है कि मैं सेकंड टाइम फिर से देखूंगी। इस टाइप की मूवी है, सेकंड वॉच करूंगी मैं इसे ज़रूर। और इस मूवीज़ में इतना फ़न है, इंटरटेनमेंट है, थोड़ा बहुत इमोशंस भी है, जो कि मतलब आप आज के टाइम पे ऐसा लगता है कि काफ़ी चीज़ों में इमोशंस लोगों के ख़त्म होते जा रहे हैं और चीज़ों में आगे बढ़ते जा रहे हैं। तो ये मूवी ज़रूर देखनी चाहिए। ये मेरा पर्सनली रिकमेंड होगा कि सारे लोग Punjabi Aa gye Oye ये मूवी ज़रूर देखें और इसमें अपना फन वन सब कर सकते हैं।
कितनी रेटिंग दोगे टेन आउट?
अगर इससे ज़्यादा होता तो माइट भी मैं टेन ऑन टेन से ऊपर देती। I will give it ten on ten.
और बच्चों की acting कैसी लगी? अक्सर एक्टिंग करवानी बहुत मुश्किल होती है।
बच्चों की एक्टिंग, हाँ, वो बच्चों की एक्टिंग तो बहुत ही ज़्यादा रियल और बहुत ज़्यादा प्यारी एक्टिंग थी और इन बच्चों में बहुत इमोशंस और एक तो इनोसेंस बहुत है बच्चे, तो इनकी एक्टिंग देख के तो बहुत ज़्यादा अच्छा लगा। पूरी मूवीज़ देखा जाए, पूरी मूवी की जर्नी में तो बच्चों का बहुत ज़्यादा हद तक वर्क हार्ड उन्होंने किया है और बच्चों ने बहुत अच्छा अच्छा किया। मतलब मुझे तो पर्सनली ऐसा लगा कि ये बच्चे कैसे मतलब इतना अच्छा एक्ट कर सकते हैं, पर रियल में उन्होंने बहुत अच्छी एक्टिंग करी है बच्चों के लिए।
हंस हंसने के साथ साथ इमोशनल हुए कहीं पे?
हाँ, हुई ना, जब वो थोड़ा सा हग कर रहे थे और अ, क्या नाम था उस छोटे बेबी का जो छोटा सा था, टिमरी, टिमरी के इमोशंस तो मुझे बहुत ज़्यादा, मतलब मुझे दिल को भी मुझे लगा और लिटिल बिट मैं तब इमोशंस हुई थी, इमोशनल भी हुई थी मैं।
टिमरी।
तो बहुत अच्छी मूवी है, बहुत बहुत प्यारी मूवी है। तो मैं चाहूँगी कि सारे पंजाब वालों ये Punjabi Aa Gye movie must watch. Thank you.
Film ਦੇਖ ਕੇ ਆਏ ਹੋ ਪੰਜਾਬੀ ਆ ਗਏ ਓਏ, ਕਿਵੇਂ ਦੀ ਲੱਗੀ ਮੂਵੀ?
ਬਹੁਤ ਬਹੁਤ ਵਧੀਆ ਮੂਵੀ ਆ ਭਾਜੀ, ਸੁਪਰ ਹਿੱਟ ਹੈ, ਸੁਪਰ ਡਿਊਪਰ ਹਿੱਟ ਮੂਵੀ ਆ। ਆਪਾਂ ਤਾਂ ਚਲੋ ਕੰਮ ਵੀ ਕੀਤਾ ਵਿੱਚ ਤੇ, ਪਰ ਮੈਂ ਕਹਿੰਦਾ Film ਇੱਕ ਨੰਬਰ। ਅਦਿੱਤਿਆ ਭਾਈ ਨੇ ਜੋ ਡਾਇਰੈਕਸ਼ਨ ਦਿੱਤੀ ਆ, ਜੋ ਸਟੋਰੀ ਆ, ਜੋ ਕਨਸੈਪਟ ਆ, ਉਹ ਇੱਕ ਨੰਬਰ ਆ।
ਤੁਸੀਂ ਮੂਵੀ ਦੇ ਵਿੱਚ ਕੰਮ ਕਰ ਅਹ ਕੀਤਾ ਹੈ ਨਾ, ਬੱਚਿਆਂ ਤੋਂ ਐਕਟਿੰਗ ਕਰਾਉਣੀ ਕਿੰਨੀ ਕੁ ਔਖੀ ਸੀਗੀ?
ਵੈਸੇ ਤਾਂ ਬੱਚੇ ਸਾਰੇ ਟੂ ਗੁੱਡ ਐਕਟਰ, ਵਧੀਆ ਐਕਟਰ ਆ, ਪਰ ਫਿਰ ਵੀ ਕਿਤੇ ਨਾ ਕਿਤੇ ਐਫਰਟ ਕਰਨਾ ਪੈਂਦਾ, ਐਫਰਟ ਤਾਂ ਕਰਨਾ ਹੀ ਪੈਂਦਾ ਆ।
ਮਿਹਨਤ ਕਰਨੀ ਪੈਂਦੀ ਹੈ।
ਪਰ ਬੱਚਿਆਂ ਨੇ ਬਾ ਕਮਾਲ ਕੰਮ ਕੀਤਾ, ਬਾ ਕਮਾਲ।
ਬੱਚਿਆਂ ਨੇ Film 'ਚ ਪੂਰਾ ਗਾਹ ਪਾਇਆ ਅਸੀਂ ਦੇਖਿਆ, ਸੈੱਟ ਤੇ ਵੀ ਗਾਹ ਪੈਂਦਾ ਸੀ।
ਪੂਰਾ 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 ਸੈੱਟ ਤੇ ਪੂਰਾ ਪੂਰਾ ਗਾ ਜੀ,
ਸੈੱਟ ਤੇ ਤਾਂ ਪੂਰਾ ਗਾਹ ਪੈਂਦਾ ਸੀ।
ਸਾਰੀ ਬੈਕ ਬੈਕ ਪਾਵਰ ਸਾਰੀ ਇਹ ਖੜੇ ਆ Film ਦੇ।
ਸਾਨੂੰ ਸਾਂਭਣਾ ਪੈਂਦਾ ਸੀ ਨਾ, ਬਹੁਤ ਗਾ ਪੈਂਦਾ ਸੀ ਸੈੱਟ ਤੇ, ਬਸ ਪੁੱਛੋ ਨਾ।
ਜੁੱਤੀਆਂ, ਡੰਡੇ, ਗਾਲਾਂ ਜਿੰਨੀ ਵੀ ਹੈਗੀ ਸੀ ਭਾਜੀ ਦੇ ਉੱਪਰ ਪੈਂਦੀ ਸੀ। ਕੋਈ ਸਮਾਨ ਘਟ ਗਿਆ,
ਇੱਕੋ ਨਾਮ ਗੂੰਜਦਾ ਹੈ, ਅਜੇ ਅਜੇ।
ਕੁਝ ਵੀ ਹੋ ਗਿਆ, ਅਜੇ ਕਿੱਥੇ ਆ ਅਜੇ
ਉਹ ਭਾਜੀ ਹੁੰਦਾ ਆ, ਹੁੰਦਾ ਆ ਵੀ।
ਨਹੀਂ, ਇਹ ਤਾਂ ਚਲੋ ਮੇਰੀ ਜੌਬ ਹੈ ਨਾ, ਉਹ ਤਾਂ ਫਿਰ ਮੇਰੀ
ਭਾਜੀ ਨਾਲ ਸਪੋਰਟ।
ਬਿਲਕੁਲ ਬਿਲਕੁਲ, ਉਹ ਆਪਣੀ ਜੌਬ ਹੁੰਦੀ ਹੈ, ਰਿਸਪੌਂਸਿਬਿਲਟੀ
ਜੌਬ ਸੀਗੀ, ਹਨਾ।
ਸੋ ਤੁਸੀਂ ਇਹਨਾਂ ਨੇ Film ਦੇ ਵਿੱਚ ਮਿਹਨਤ ਕੀਤੀ, ਤੁਸੀਂ ਦੇਖੀ Film ਤਾਂ
ਹੁੰਦੀ ਆ। ਅਸੀਂ ਆਪਣੀ ਟੀਮ ਆ ਜੀ, ਇਹ
ਇਹ ਟੀਮ ਆ,
ਕਿਵੇਂ ਕਿਵੇਂ ਲੱਗਿਆ Film?
ਅਸੀਂ ਇੱਕੋ ਟੀਮ ਆ।
ਖੁਦ ਹੀ ਖੁਦ ਹੀ ਬਣਾਈ Film ਤੇ ਖੁਦ ਹੀ ਅੱਜ ਦੇਖ ਰਹੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ, ਪ੍ਰਾਊਡ ਫੀਲ ਹੋ ਰਿਹਾ ਜੀ।
ਉਹ ਦੋ ਮੈਂਬਰ ਹੋਰ ਆ ਗਏ ਸਾਡੀ ਟੀਮ ਦੇ।
ਮਿਹਨਤ ਜਿਹੜੀ ਹੁੰਦੀ ਹੈ ਨਾ, ਉਹ ਰੰਗ ਲਾਉਂਦੀ ਹੈ ਨਾ, ਫਿਰ ਉਦੋਂ ਬਹੁਤ ਪ੍ਰਾਊਡ ਫੀਲ ਹੁੰਦਾ ਆ ਵੀ ਫੁੱਲ ਐਂਟਰਟੇਨਿੰਗ Film ਆ।
ਇਹ ਸਾਡੀ ਆਹ ਸਾਹਿਬ,
ਤੁਸੀਂ ਜਵਾਕਾਂ ਨੂੰ ਲੈ ਕੇ ਆਓ, ਫੈਮਿਲੀ ਨੂੰ ਲੈ ਕੇ ਆਓ। ਆਹ ਸਾਡੇ ਭਰਾ ਨੇ ਪੁਨੀਤ ਭਾਜੀ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਆਪਾਂ
ਇਹ ਇਲੈਕਟ੍ਰੀਸ਼ੀਅਨ, ਲਾਈਟਿੰਗ ਵਾਲੇ।
ਇਹ ਸਾਡੇ,
ਸਪੈਸ਼ਲ ਸੱਦਿਆ ਆ ਜਲੰਧਰ ਤੋਂ ਤੇ Film ਦੀ ਪ੍ਰਮੋਸ਼ਨ ਵੀ ਕਰ ਰਹੇ ਹੈ, ਗਰਾਊਂਡ ਪ੍ਰਮੋਸ਼ਨ ਕਰ ਰਹੇ।
ਇਹਨਾਂ ਨੂੰ ਪੁੱਛੋ ਗਰਾਊਂਡ ਪ੍ਰਮੋਸ਼ਨ।
ਕਿਵੇਂ ਲੱਗੀ ਬਾਈ ਜੀ Film ਅੱਜ?
ਇਦਾਂ ਨਾ ਕਹੋ ਨਾ, ਫਿਰ ਮੈਨੂੰ ਤਾਂ ਨਹੀਂ। ਭਾਜੀ, ਬਹੁਤ ਵਧੀਆ। ਮੈਂ ਆਪਾਂ ਜਲੰਧਰ ਤੋਂ ਆਏ ਸਪੈਸ਼ਲੀ ਮੂਵੀ ਦੇਖਣ ਤੇ ਖਾਸ ਕਰ ਬੱਚਿਆਂ ਦੀ ਐਕਟਿੰਗ ਬਹੁਤ ਹੀ ਸ਼ਾਨਦਾਰ ਹੈ। ਇਮੋਸ਼ਨਲ ਪਾਰਟ ਜਿਹੜਾ ਬੱਚਿਆਂ ਨੇ ਨਿਭਾਇਆ, ਕਿਡ ਆਰਟਿਸਟ Punjabi Film ਇੰਡਸਟਰੀ ਵਿੱਚ ਬਹੁਤ ਘੱਟ ਹੈਗੇ ਆ। ਇੱਕ ਦੋ ਬੱਚੇ ਇਦਾਂ ਦੇ ਆ ਜਿਹਨਾਂ ਨੇ ਅੱਛੇ ਸੈਂਟੀਮੈਂਟਸ ਆਪਣੇ ਸ਼ੋਅ ਕੀਤੇ ਹੈਗੇ ਆ। Singga ਭਾਜੀ, ਪ੍ਰਿੰਸ ਭਾਜੀ ਬਹੁਤ ਵਧੀਆ ਸ਼ਾਨਦਾਰ ਕਿਰਦਾਰ ਨਿਭਾਏ ਨੇ। Singga ਭਾਜੀ ਆਪਣਾ ਜਿਹੜਾ ਨੈਗੇਟਿਵ ਰੋਲ ਹੈ, ਬਹੁਤ ਸਮੂਥਲੀ ਉਹਨੂੰ ਕੈਰੀ ਕੀਤਾ ਉਹਨਾਂ ਨੇ ਤੇ ਅ, ਸਾਡੇ ਜਿਹੜੇ ਟੈਲੈਂਟਡ ਸਾਡੇ ਐਕਟਰਸ ਨੇ, ਉਹਨਾਂ ਨੇ ਵੀ ਬਖੂਬੀ ਨਿਭਾਇਆ ਹੈ। ਔਰ ਮੈਨੂੰ ਲੱਗਦਾ ਹੈ ਕਿ ਜਿੱਦਾਂ ਹੀ ਕੱਲ ਰਿਲੀਜ਼ ਹੋਏਗੀ ਤੇ ਬਹੁਤ ਹੀ ਅੱਛਾ ਰਿਸਪੌਂਸ, ਹੋਰ ਵਧੀਆ ਰਿਸਪੌਂਸ ਆਉਣਾ ਸ਼ੁਰੂ ਹੋਏਗਾ।
ਆ ਸੋ ਬਾਈ ਜੀ, ਮੂਵੀ ਬਣਾਈ ਸੀਗੀ, ਲੱਗਿਆ ਵੀ ਯਾਰ ਇੰਨੀ ਬਿਹਤਰ ਤਰੀਕੇ ਨਾਲ ਨਿਕਲ ਕੇ ਆਊਗੀ, ਉਮੀਦ ਹੈਗੀ ਸੀਗੀ ਵੀ?
ਹਾਂਜੀ, ਉਮੀਦ ਤਾਂ ਸੀਗੀ, ਕਿਉਂਕਿ ਜਦੋਂ ਉਹਦੇ ਤੇ ਭਾਜੀ ਮਤਲਬ ਉਹ ਔਨ ਸੈਟ ਹੁੰਦੇ ਸੀਗੇ, ਉਹ ਕੰਮ ਕਰਦੇ ਸੀ, ਉਹਨਾਂ ਦੀ ਮਤਲਬ ਡੈਡੀਕੇਸ਼ਨ ਇੰਨੀ ਹੁੰਦੀ ਸੀ, ਅਸੀਂ ਪਿੱਛੇ ਫਰੇਮ ਦੇਖੀਦਾ ਹੁੰਦਾ ਸੀ ਤੇ ਫਰੇਮ ਦੇਖ ਕੇ ਸਾਨੂੰ ਪਤਾ ਲੱਗ ਜਾਂਦਾ ਸੀ ਕਿ ਯਾਰ ਇਹ ਬਾਕਮਾਲ ਚੀਜ਼ ਜਾਣ ਵਾਲੀ ਆ, ਇਹ ਬਹੁਤ ਹੀ ਬਿਹਤਰ ਬਣਨ ਵਾਲੀ ਆ। ਫਿਰ ਉਸ ਤੋਂ ਬਾਅਦ Singga ਭਾਜੀ ਆ ਗਏ, ਪ੍ਰਿੰਸ ਭਾਜੀ ਆ ਗਏ, ਉਹਨਾਂ ਦੀ ਐਕਟਿੰਗ ਦਾ ਤਾਂ ਕੀ ਕਵਾਂ ਜੀ, ਤੁਸੀਂ ਦੇਖ ਹੀ ਲਈ ਹੈ, ਤੁਸੀਂ ਆਪ ਵੀ ਦੇਖੀ ਹੈ ਨਾ। ਤਾਂ ਬਾਕੀ ਤਾਂ ਚਲੋ ਹੁਣ ਪਰਮਾਤਮਾ।
ਸਾਰੇ ਇੱਕ ਵਾਰੀ ਕਹਿ ਦਿਓ Punjabi
Aa Gye Oye।